ਪੰਜਾਬ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਲਗਾਤਾਰ ਬੁਲੰਦ ਹੁੰਦੇ ਜਾ ਰਹੇ ਨੇ। ਹੈਰਾਨ ਕਰਦਾ ਮਾਮਲਾ ਸਾਹਮਣੇ ਆ ਰਿਹਾ ਹੈ। ਦੋ ਲੁਟੇਰਿਆਂ ਦੇ ਵੱਲੋਂ ਪਹਿਲਾਂ ਦੁਕਾਨਦਾਰ ਦੀ ਰੇਕੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਦੁਕਾਨ ਦੇ ਅੰਦਰ ਦਾਖਲ ਹੋਏ ਦੁਕਾਨਦਾਰ ਨੂੰ ਡਰਾਉਣ ਦੇ ਲਈ ਉਸ ਨੂੰ ਪਿਸਟਲ ਤੱਕ ਦਿਖਾਈ ਜਾਂਦੀ ਹੈ, ਪਰ ਅੱਗਿਓਂ ਦੁਕਾਨਦਾਰ ਦੇ ਵੱਲੋਂ ਬਹਾਦਰੀ ਦਿਖਾਈ ਗਈ। ਇਹਨਾਂ ਲੁਟੇਰਿਆਂ ਨੂੰ ਉਸ ਦੇ ਵੱਲੋਂ ਮੌਕੇ ਤੇ ਦਬੋਚਿਆ ਜਾਂਦਾ, ਰੌਲਾ ਰੱਪਾ ਪਾਇਆ ਜਾਂਦਾ ਤੇ ਇੰਨੇ ਦੇ ਵਿੱਚ ਮੌਕੇ ਤੇ ਲੋਕ ਇਕੱਠੇ ਹੋ ਕੇ ਤੇ ਲੋਕ ਇਕੱਠੇ ਜਦੋਂ ਹੁੰਦੇ ਨੇ ਤਾਂ ਇਹਨਾਂ ਦੋਵੇਂ ਲੁਟੇਰਿਆਂ ਦੀ ਕੁੱਟਮਾਰ ਕੀਤੀ ਗਈ, ਜਦਕਿ ਕਿਹਾ ਜਾ ਰਿਹਾ ਕਿ ਇੱਕ ਲੁਟੇਰਾ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤੇ ਪੁਲਿਸ ਦੇ ਵੱਲੋਂ ਸਾਰੇ ਮਾਮਲੇ ਦੀ ਕਾਰਵਾਈ ਕੀਤੀ ਗਈ। ਇੱਕ ਵਾਰ ਮੌਕੇ ਦੀ ਵੀਡੀਓ ਦੇਖ ਲੈਂਦੇ ਕਿ ਕਿੰਜ ਇਹਨਾਂ ਲੋਕਾਂ ਦੇ ਵੱਲੋਂ ਇਹਨਾਂ ਲੁਟੇਰਿਆਂ ਨੂੰ ਫੜਿਆ ਗਿਆ।
ਵੀਰ ਜੀ, ਦੁਕਾਨ ਤੇ ਆਏ ਆ ਤੇ ਰਿਵਾਲਵਰ ਕੱਢ ਲਿਆ ਇਹਨਾਂ ਨੇ। ਰਿਵਾਲਵਰ ਕੱਢ ਕੇ ਕਹਿੰਦੇ ਜੋ ਕੁਛ ਹੈਗਾ ਦੇ ਦਿਓ। ਮੈਂ ਵੀਰ ਜੀ, ਸਾਡੇ ਕੋਲ ਤਾਂ ਕੀ ਆ? ਤੇ ਕਹਿੰਦੇ ਉਹ ਦੂਜਾ ਕਹਿੰਦਾ ਠੋਕ ਇਸ ਤੇ ਕਹਿੰਦਾ, ਤੇ ਮੈਂ ਇਹਨੇ ਨੂੰ ਜੱਫਾ ਪਾ ਲਿਆ ਇਹਦੇ।